ਦੇਸ਼ ਵਿਦੇਸ਼ਾਂ ਦੀ ਧਰਤੀ ਤੇ ਪ੍ਰੋਗਰਾਮ Sikhi Di Shaan ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਨਾ ਕੇਵਲ ਭਾਰਤ ਦੀ ਧਰਤੀ ਤੇ ਸਗੋਂ ਵਿਦੇਸ਼ਾਂ ਦੀ ਧਰਤੀ ਤੇ ਪਹੁੰਚ ਕੇ ਵੀ ਜਿੱਥੇ ਆਪਣੇ ਸਿੱਖੀ ਸਰੂਪ ਨੂੰ ਬਰਕਰਾਰ ਰੱਖਿਆ, ਉੱਥੇ ਸਿੱਖੀ ਦੇ ਝੰਡੇ ਨੂੰ ਵੀ ਬੁਲੰਦ ਕੀਤਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣ ਵਾਸਤੇ ਆਪਣੀਆਂ ਲਿਖਤਾਂ ਦੇ ਰਾਹੀਂ ਤੇ ਆਪਣੇ ਸ਼ਬਦਾਂ ਦੇ ਰਾਹੀਂ, ਆਪਣੇ ਬੋਲਾਂ ਦੇ ਰਾਹੀਂ ਗੁਰੂ ਨਾਨਕ ਸਾਹਿਬ ਦੀ ਸਮੁੱਚੀ ਵਿਚਾਰਧਾਰਾ ਦਾ ਪ੍ਰਚਾਰ ਕੀਤਾ। ਸਾਡੇ ਅਤੀ ਸਤਿਕਾਰਯੋਗ Giani Santokh Singh ji Australia ਤੋਂ। ਸਿੰਘ ਸਾਹਿਬ, ਤੁਹਾਡਾ ਸਵਾਗਤ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜਾ ਮਾਣ ਅਤੇ ਬੜਾ ਫਖਰ ਹੁੰਦਾ ਜਦੋਂ ਕੋਈ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵੀ ਇੰਨੀਆਂ ਸੁੱਖ ਸਹੂਲਤਾਂ ਨਾ ਹੋਣ ਦੇ ਬਾਵਜੂਦ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਘਰ ਘਰ ਪਹੁੰਚਾਉਣਾ, ਗੁਰੂ ਨਾਨਕ ਸਾਹਿਬ ਜੀ ਦੀ ਸਮੁੱਚੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣਾ, ਉੱਥੋਂ ਦੇ ਨੌਜਵਾਨਾਂ ਤੱਕ, ਜਿਹੜੇ ਨੌਜਵਾਨ ਧਰਮ ਤੋਂ ਆਕੀ ਹੋ ਚੁੱਕੇ ਨੇ, ਜਿਹੜੇ ਨੌਜਵਾਨ ਸਿੱਖੀ ਸਰੂਪ ਨੂੰ ਤਲਾਂਜਲੀ ਦਿੰਦੇ ਪਏ ਨੇ, ਉਹਨਾਂ ਤੱਕ ਸਿੱਖੀ ਸਿਧਾਂਤਾਂ ਦੀ ਗੱਲ ਪਹੁੰਚਾਉਣੀ ਬੜਾ ਮਾਣ ਅਤੇ ਬੜਾ ਫਖਰ ਹੈ। ਤਾਂ ਹੀ ਅਸੀਂ ਕਹਿੰਦੇ ਹਾਂ ਸਾਡੀ ਸਿੱਖੀ ਦੀ ਸ਼ਾਨ ਨੇ। ਗਿਆਨੀ ਸੰਤੋਖ ਸਿੰਘ, ਜਦੋਂ ਅਸੀਂ ਤੁਹਾਡੀਆਂ ਲਿਖਤਾਂ ਵੱਲ ਵੇਖਦੇ ਹਾਂ, ਤੁਸੀਂ ਲਿਖਿਆ ਵੀ ਬਹੁਤ, ਆਪਣੇ ਬੋਲਾਂ ਦੇ ਰਾਹੀਂ, ਮੌਖਿਕ ਪ੍ਰਕਿਰਿਆ ਦੇ ਰਾਹੀਂ ਨੌਜਵਾਨਾਂ ਤੱਕ ਕਾਲਜਾਂ ਵਿੱਚ ਜਾ ਕੇ, ਯੂਨੀਵਰਸਿਟੀਆਂ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੀ ਗੱਲ ਕੀਤੀ। ਸਭ ਤੋਂ ਪਹਿਲੇ ਮੈਂ ਜਾਨਣਾ ਚਾਹਾਂਗਾ ਮੁੱਢਲਾ ਜੀਵਨ, ਤੁਹਾਡੀ ਆਰੰਭਤਾ ਕਿਵੇਂ ਇਸ ਘਰ ਵਿੱਚ ਹੋਈ, ਕਿਵੇਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਗਲਵੱਕੜੀ ਦਾ ਨਿੱਘ ਮਾਣਿਆ?
ਇਹ ਹਨਵੰਤ ਸਿੰਘ ਜੀ, ਮੇਰੇ ਸਤਿਕਾਰਯੋਗ ਸਵਰਗਵਾਸੀ ਦਾਦੀ ਜੀ ਦਾ ਪਰਿਵਾਰ ਇਹ ਭਿੰਡਰਾਂ ਵਾਲੇ ਜਥੇ ਦਾ ਸ਼ਰਧਾਲੂ ਹੁੰਦਾ ਸੀ, ਸੰਤ ਬਾਬਾ ਗੁਰਬਚਨ ਸਿੰਘ ਜੀ। ਉੱਥੋਂ ਇਹ ਸਿੱਖੀ ਦੀ ਲਗਨ ਸਾਡੇ ਪਰਿਵਾਰ ਵਿੱਚ ਆਈ ਤੇ ਸਾਡੇ ਪਿੰਡ ਵਿੱਚ ਸਕੂਲ ਨਹੀਂ ਸੀ ਹੁੰਦਾ ਮੇਰੇ ਵੇਲੇ, ਤੇ ਕਿਸਾਨੀ ਜੀਵਨ ਦੇ ਵਿੱਚ ਹੁੰਦਾ ਵੀ ਜਿੰਨੇ ਵੀ ਜੀਅ ਘਰ ਦੇ ਹੁਣ ਬੱਚੇ ਤੋਂ ਲੈ ਕੇ ਬੁੱਢੇ ਤੱਕ ਉਹਨੇ ਹੀ ਲੋੜੀਂਦੇ ਹੁੰਦੇ ਆ।
ਜੀ ਜੀ
ਕਿਸੇ ਨੇ ਡੰਗਰ ਚਾਰਨੇ ਆ, ਕਿਸੇ ਨੇ ਪੱਠੇ ਵੱਢਣੇ ਆ, ਕਿਸੇ ਨੇ ਕੇਰਾ ਕਰਨਾ ਆ, ਕਿਸੇ ਨੇ ਕੁਝ।
ਬਿਲਕੁਲ।
ਤੇ ਇਸ ਲਈ ਬਹੁਤੇ ਲੋਕੀ ਧਿਆਨ ਵੀ ਨਹੀਂ ਦਿੰਦੇ ਸੀ ਉਹਨਾਂ ਦਿਨਾਂ 'ਚ ਬੱਚਿਆਂ ਵਾਸਤੇ। ਤੇ ਇਸ ਲਈ ਮੈਂ ਸਕੂਲੇ ਨਹੀਂ ਪੜ੍ਹਿਆ। ਸਕੂਲੇ ਮੈਂ ਸਿਰਫ ਪਹਿਲੀ ਜਮਾਤ 'ਚ ਕੁਝ ਦਿਨ ਮੇਰੇ ਦਾਦੀ ਜੀ ਦਾਖਲ ਕਰਵਾਇਆ ਸੀ ਤੇ ਉਹ ਮੈਂ ਘੱਗੇ ਰਾਰੇ ਘਰ ਤੱਕ ਪੜ੍ਹਿਆ ਸੀ ਸਕੂਲੇ, ਤੇ ਉੱਥੋਂ ਫਿਰ ਹਟ ਗਿਆ। ਤੇ ਉਹ ਵੀ ਮੈਨੂੰ ਘੱਗਾ ਰਾਰਾ ਘਰ ਤੱਕ ਵੀ ਭੁਲਾਵੇਂ ਅੱਖਰਾਂ ਤੋਂ ਕਈ ਵਿੱਚ ਸਬਜੈਕਟ ਛੱਡ ਕੇ ਚੈਪਟਰ, ਤੇ ਮਾਸਟਰ ਜੀ ਨੇ ਮੈਨੂੰ ਘੱਗੇ ਰਾਰੇ ਘਰ ਤੇ ਲਾ ਤਾ, ਕਿਉਂਕਿ ਮੈਂ ਘਰੋਂ ਖਰਬੂਜੇ ਲਿਜਾ ਕੇ ਦਿੱਤੇ ਸੀ ਮਾਸਟਰ ਜੀ ਨੂੰ।
ਅੱਛਾ।
ਉਹਨਾਂ ਦਿਨਾਂ 'ਚ ਬੜੀ ਵੱਡੀ ਗੱਲ ਹੁੰਦੀ ਸੀ। ਫਿਰ ਖੇਤੀ ਕਰਦਿਆਂ ਹੀ ਮੈਨੂੰ ਪਹਿਲੀ ਦਾ ਕਾਇਦਾ ਭਾਈਆ ਜੀ ਨੇ, ਅਸੀਂ ਪਿਤਾ ਨੂੰ ਭਾਈਆ ਜੀ ਕਹਿੰਦੇ, ਉਹਨਾਂ ਨੇ ਪੜ੍ਹਾ ਦਿੱਤਾ। ਉਸ ਤੋਂ ਬਾਅਦ ਦੂਜੀ ਜਮਾਤ ਦੀ ਕਿਤਾਬ ਪੜ੍ਹਾ ਕੇ ਤੇ ਫਿਰ ਮੈਨੂੰ ਜਪਜੀ ਸਾਹਿਬ ਪੜ੍ਹਾ ਕੇ ਤੇ ਸੈਂਚੀਆਂ ਤੋਂ ਭਗਤ ਪੰਜ ਗ੍ਰੰਥੀ, ਬਾਈ ਵਾਰਾਂ, ਭਗਤ ਬਾਣੀ, ਗੁਰੂ ਗ੍ਰੰਥ ਸਾਹਿਬ ਸੈਂਚੀਆਂ ਤੋਂ ਲੜੀਵਾਰ ਪਾਠ ਕਰਵਾਤਾ। ਤੇ ਫਿਰ ਉਹ ਇੱਥੇ ਅੰਮ੍ਰਿਤਸਰ ਆ ਗਏ, ਗ੍ਰੰਥੀ ਲੱਗ ਗਏ, ਅਕਾਲ ਤਖਤ ਸਾਹਿਬ ਦੇ ਮੁੱਖ ਗ੍ਰੰਥੀ ਰਹੇ ਨੇ ਉਹ।
ਤੇ ਆਪਣਾ ਗਿਆਨੀ ਕਿਰਪਾਲ ਸਿੰਘ ਹੋਰਾਂ ਵੇਲੇ, ਜਥੇਦਾਰ ਅਛਰ ਸਿੰਘ ਹੋਰਾਂ ਵੇਲੇ। ਤੇ ਇੱਥੇ ਫਿਰ ਆਣ ਕੇ ਉਸ ਦੀ ਗਿਆਨ ਦਾ ਇੱਕ ਮਾਰਗ ਖੁੱਲ੍ਹ ਗਿਆ। ਗੁਰੂ ਰਾਮਦਾਸ ਲਾਇਬ੍ਰੇਰੀ ਸੀਗੀ, ਮੈਗਜ਼ੀਨ ਪੜ੍ਹਨੇ, ਅਖਬਾਰਾਂ ਦੀ ਮੈਨੂੰ ਪੜ੍ਹਨ ਦੀ ਜਾਚ ਨਹੀਂ ਸੀ ਹੁੰਦੀ।
ਜੀ।
ਤੇ ਅਕਾਲ ਤਖਤ ਸਾਹਿਬ ਦੀ ਲਾਇਬ੍ਰੇਰੀ, ਕਿਉਂਕਿ ਮੇਰੇ ਪਿਤਾ ਜੀ ਉੱਥੇ ਮੁੱਖ ਗ੍ਰੰਥੀ ਸਨ, ਲਾਇਬ੍ਰੇਰੀ ਦੀ ਚਾਬੀ ਮੇਰੇ ਕੋਲ ਹੁੰਦੀ ਸੀ। ਅੰਦਰ ਪੰਜੀ ਵਾਟ ਦਾ ਬਲਬ ਜਗਦਾ ਹੋਣਾ ਤੇ ਕਿਤਾਬਾਂ ਹੀ ਕਿਤਾਬਾਂ, ਮੈਂ ਸਾਰੀ ਦਿਹਾੜੀ ਬੈਠੇ ਉਹ ਮੱਧਮ ਜਿਹੀ ਲਾਈਟ ਦੇ ਵਿੱਚ ਪੜ੍ਹਦੇ ਰਹਿਣਾ। ਤੇ ਉਹ ਨਾ ਸਾਨੂੰ ਗਿਆਨੀ ਦੇ ਵਿੱਚ ਲਾਲਾ ਧਨੀ ਰਾਮ ਚਾਤਰਕ ਦੀ ਜੀਵਨੀ ਲੱਗੀ ਸੀ, ਤੇ ਉਹ ਜੀਵਨੀ ਲਿਖਣ ਵਾਲਾ ਕਹਿੰਦਾ ਵੀ ਲਾਲਾ ਜੀ ਕੋਈ ਬਹੁਤੇ ਪੜ੍ਹੇ ਲਿਖੇ ਤਾਂ ਨਹੀਂ ਸਨ, ਪਰ ਕਿਉਂਕਿ ਆਪ ਅੰਮ੍ਰਿਤਸਰ ਵਿੱਚ ਰਹਿੰਦੇ ਸਨ ਇਸ ਲਈ ਆਪ ਦਾ ਗਿਆਨ ਬੜਾ ਸੀ, ਜਾਂ ਇਉਂ ਕਹਿ ਲਓ ਵੀ ਭਾਵੇਂ ਪੜ੍ਹਾਈ ਮੈਨੇ
ਯਾਨੀ ਕਿ ਧਰਤੀ ਦਾ ਮੋਹ ਇੰਨਾ ਹੋਣ ਕਰਕੇ
ਤੇ ਉਹ ਨਾ ਵੀ ਢਾਡੀਆਂ ਦੇ ਸੁਣਨੇ ਆ, ਸ਼ਾਮ ਨੂੰ ਪੰਥ ਪ੍ਰਕਾਸ਼ ਦੀ ਕਥਾ ਬੜੇ ਉਚੇਚੇ ਨਾਲ ਸੁਣਨੀ ਆ, ਸਵੇਰੇ ਮੁੱਖ ਵਾਕ ਦੀ ਕਥਾ ਹੋਣੀ ਆ ਮੰਜੀ ਸਾਹਿਬ, ਤੇ ਮੈਗਜ਼ੀਨ ਲਾਇਬ੍ਰੇਰੀ ਦੇ ਵਿੱਚੋਂ ਪੜ੍ਹਨੇ। ਉਦੋਂ ਬੜੇ ਸਾਡੇ ਵੇਲੇ ਛਣਕਣਾ, ਸਕੂਲ, ਬਾਲਕ, ਕਹਾਣੀ, ਅਮਰ ਕਹਾਣੀਆਂ, ਕੋਮਲ ਸੰਸਾਰ, ਗੁਰਮਤਿ ਪ੍ਰਕਾਸ਼, ਗੁਰ ਗੁਰਮਤਿ ਤੇ ਗਿਆਨ ਅੰਮ੍ਰਿਤ, ਇਹੋ ਜਿਹੇ ਮੈਗਜ਼ੀਨ ਪੜ੍ਹਦੇ ਪੜ੍ਹਦੇ ਕੋਈ ਨਾ ਕੋਈ ਦਿਮਾਗ ਦੇ ਵਿੱਚ ਰਹਿ ਹੀ ਜਾਂਦਾ ਨਾ।
ਇਹ ਸਾਰੇ ਮੈਗਜ਼ੀਨ। ਬਿਲਕੁਲ,
ਸੋ ਇਸ ਲਈ ਇਹ ਪੜ੍ਹਦੇ। ਫਿਰ ਇੱਕ ਜਨਵਰੀ ਉੱਨੀ ਸੌ ਅਠਵੰਜਾ 'ਚ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਦੇ ਵਿੱਚ ਮੈਨੂੰ ਦਾਖਲਾ ਪਿਤਾ ਜੀ ਦੀ ਅਤੇ ਪ੍ਰੋਫੈਸਰ ਸਾਹਿਬ ਸਿੰਘ, ਗਿਆਨੀ ਸਿੰਘ ਸਾਹਿਬ ਭੁਪਿੰਦਰ ਸਿੰਘ ਜੀ, ਸਿੰਘ ਸਾਹਿਬ ਅਛਰ ਸਿੰਘ ਹੋਰਾਂ ਦੀ ਕਿਰਪਾ ਨਾਲ ਮੇਰੀ ਸਭ ਤੋਂ ਘੱਟ ਪੜ੍ਹਾਈ ਸਕੂਲੀ, ਮਤਲਬ ਹੈ ਹੀ ਨਹੀਂ, ਪਹਿਲੀ ਤੋਂ ਹਟਿਆ ਹੋਇਆ, ਸਰੀਰ ਵੀ ਛੋਟਾ, ਉਮਰ ਵੀ ਛੋਟੀ, ਅਤੇ ਮੈਨੂੰ ਉੱਥੇ ਉਹਨਾਂ ਦੀ ਹਿੰਮਤ ਨਾਲ ਦਾਖਲਾ ਮਿਲ ਗਿਆ ਗੁਰਮਤਿ ਸੰਗੀਤ ਦੀ ਤਿੰਨ ਸਾਲ ਦਾ ਕੋਰਸ। ਅਤੇ ਪਰ ਮੇਰੀ ਪੜ੍ਹਾਈ ਵੱਲ ਰੁਚੀ ਸੀ, ਉਹ ਕੀਰਤਨ ਦੀ ਕਲਾਸ ਕਰਦਿਆਂ ਕਰਦਿਆਂ ਮੈਨੂੰ ਨਾਲ ਪ੍ਰੋਫੈਸਰ ਸਾਹਿਬ ਹੋਰਾਂ ਦੀਆਂ ਵੀ ਸਾਰੀਆਂ ਕਿਤਾਬਾਂ ਪੜ੍ਹ ਲਈਆਂ, ਨਾਲ ਮੈਨੂੰ ਅਖਬਾਰ ਪੜ੍ਹਨ ਦਾ ਸ਼ੌਕ ਪੈਦਾ ਹੋ ਗਿਆ।
ਕਿਆ ਬਾਤ ਹੈ,
ਅਤੇ ਫਿਰ ਜਦੋਂ ਸਾਡਾ ਲਾਸਟ ਇਮਤਿਹਾਨ ਹੋਇਆ, ਉਹਦੀ ਮੇਰੀ ਪਰਫੋਰਮੈਂਸ ਵੇਖ ਕੇ ਮੇਰਾ ਜਥਾ ਜਿਹੜਾ ਸੀ ਉਹ ਧਰਮ ਪ੍ਰਚਾਰ ਨੇ ਰਾਗੀ ਵਜੋਂ ਰੱਖ ਲਿਆ।
ਕਿਆ ਬਾਤ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੁੰਦੀ ਹੈ ਜਦੋਂ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਨੌਜਵਾਨ ਲਾਇਬ੍ਰੇਰੀਆਂ ਤੋਂ ਦਰ ਕਿਨਾਰਾ ਕਰਦੇ ਨੇ। ਇਹਦੇ ਵਿੱਚ ਸਾਨੂੰ ਫਖਰ ਹੋਣਾ ਚਾਹੀਦਾ ਉਹਨਾਂ ਬਜ਼ੁਰਗਾਂ ਤੇ ਜਿਨ੍ਹਾਂ ਨੇ ਸੁੱਖ ਸਹੂਲਤਾਂ ਨਾ ਹੋਣ ਦੇ ਬਾਵਜੂਦ ਵੀ ਸਾਰਾ ਕੁਝ ਅੰਗੀਕਾਰ ਕੀਤਾ। ਸਾਡੇ ਅਤੀ ਸਤਿਕਾਰਯੋਗ Giani Santokh Singh ਜੀ, ਜੋ ਕਿ ਮੌਜੂਦਾ ਸਮੇਂ ਆਸਟ੍ਰੇਲੀਆ ਦੀ ਧਰਤੀ ਤੇ ਬਿਰਾਜਮਾਨ ਨੇ, ਜੋ ਕਿ ਉੱਥੇ ਸੰਗਤਾਂ ਤੱਕ Gurbani ਦੀ ਗੱਲ, ਗੁਰੂ ਵਿਚਾਰਧਾਰਾ ਦੀ ਗੱਲ ਪਹੁੰਚਾ ਰਹੇ ਨੇ। ਬੜਾ ਸੋਹਣੇ ਢੰਗ ਨਾਲ ਦੱਸਿਆ ਕਿ ਮੇਰੇ ਜੀਵਨ ਦੀ ਸ਼ੁਰੂਆਤ ਕਿਵੇਂ ਹੋਈ, ਪੜ੍ਹਨ ਦੀ ਸ਼ੁਰੂਆਤ ਕਿਵੇਂ ਹੋਈ, ਕਿਵੇਂ ਸੀ ਸਿੱਖ ਮਿਸ਼ਨਰੀ ਕਾਲਜ ਦਾਖਲਾ ਲਿਆ ਤੇ ਕਿਵੇਂ ਪ੍ਰਚਾਰਕ ਵਜੋਂ ਨਿਯੁਕਤ ਕੀਤੇ ਗਏ। ਗਿਆਨੀ ਸੰਤੋਖ ਸਿੰਘ, ਜਦੋਂ ਅਸੀਂ ਵੇਖਿਆ ਸੀ ਕਿ ਤੁਸੀਂ ਬਕਾਇਦਾ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੇ ਜਿਹੜੇ ਮੁੱਖ ਸੇਵਾਦਾਰ ਰਹੇ ਨੇ, ਪ੍ਰਧਾਨ ਰਹੇ ਨੇ, ਬਕਾਇਦਾ ਤੁਸੀਂ ਉਹਨਾਂ ਦੇ ਪੀ ਏ ਵਜੋਂ ਵੀ ਸੇਵਾਵਾਂ ਨਿਭਾਈਆਂ ਨੇ, ਪ੍ਰਚਾਰਕ ਵਜੋਂ ਵੀ ਸੇਵਾਵਾਂ ਨਿਭਾਈਆਂ ਨੇ, ਬਟ ਇੱਕਦਮ ਇਹੋ ਜਿਹਾ ਕੀ ਵਾਪਰਿਆ ਕਿ ਤੁਸੀਂ ਭਾਰਤ ਦੀ ਧਰਤੀ ਨੂੰ ਛੱਡ ਕੇ ਵਿਦੇਸ਼ਾਂ ਦੀ ਧਰਤੀ ਵੱਲ ਕੂਚ ਕੀਤਾ?
ਹਾਂਜੀ, ਉਹ ਮੈਂ ਦੱਸਦਾ ਤੁਹਾਨੂੰ, ਮੈਂ ਨਾ ਸਾਡਾ ਇਕੱਤੀ ਦਸੰਬਰ ਸੱਠ ਨੂੰ ਕੋਰਸ ਪੂਰਾ ਹੋਇਆ ਸੀ, ਪਰ ਮੈਂ ਜਥਾ ਲੈ ਕੇ ਰਾਗੀ ਦੀ ਡਿਊਟੀ ਪਿਪਲੀ ਸਾਹਿਬ ਅਠਾਰਾਂ ਦਸੰਬਰ ਤੋਂ ਹੀ ਸ਼ੁਰੂ ਕਰਤੀ ਸੀ।
ਜੀ।
ਫਿਰ ਮਈ ਵਿੱਚ ਧਰਮ ਪ੍ਰਚਾਰ ਵਿੱਚ ਆ ਗਏ ਤੇ ਮੈਂ ਫਿਰ ਸਮਝ ਲਓ ਵੀ ਉੱਨੀ ਸੌ ਛਿਆਹਠ ਤੱਕ ਰਾਗੀ ਦੀ ਡਿਊਟੀ ਕਰਦਾ ਰਿਹਾ, ਨਾਲ ਨਾਲ ਪੜ੍ਹਾਈ ਵਿਦਵਾਨੀ ਕਰਕੇ ਗਿਆਨੀ ਤੇ ਇੰਗਲਿਸ਼ ਪੜ੍ਹਨਾ ਸ਼ੁਰੂ ਕੀਤਾ।
ਜੀ।
ਬਾਹਰ ਜਾਣ ਦਾ ਸ਼ੌਕ ਸੀ। ਉੱਨੀ ਸੌ ਚੌਂਹਠ 'ਚ ਹੈਰਾਨ ਹੋ ਗਏ ਤੁਸੀਂ, ਸੰਗਮ ਮੂਵੀ ਆਈ ਸੀ, ਮੈਂ ਪਟਿਆਲੇ ਸੀ, ਉਹ ਵੇਖੀ ਤੇ ਉਹਦੇ 'ਚ ਉਹਨਾਂ ਬੇੜੀਆਂ ਵਾਲਾ ਸ਼ਹਿਰ ਵੈਨੀਸ਼, ਜਿਹਨੂੰ ਵੈਨੀਸ਼ੀਆ ਕਹਿੰਦੇ ਨੇ ਉੱਥੇ ਵੇਨਿਸ, ਤੇ ਸੁੰਦਰਤਾ ਵੇਖੀ ਆਪਣੀ ਇਹਦੀ ਸਵਿਟਜ਼ਰਲੈਂਡ ਦੀ, ਤੇ ਸੋਚਿਆ ਵੀ ਬਾਹਰ ਵੇਖਿਆ ਜਾਵੇ, ਪਰ ਪੱਲੇ ਨਾ ਧੇਲਾ ਕਰਦੀ ਮੇਲਾ ਮੇਲਾ, ਤਨਖਾਹ ਤਾਂ ਪਹਿਲਾਂ ਹੀ ਖਾਧੀ ਹੁੰਦੀ ਸੀ ਤੇ ਬਾਹਰ ਕਿੱਥੋਂ ਜਾਣਾ।
ਜੀ।
ਪਰ ਫਿਰ ਉਹਨਾਂ ਦਿਨਾਂ 'ਚ ਇੱਕ ਇਸ਼ਤਿਹਾਰ ਨਿਕਲਿਆ ਵਿਕਟੋਰੀਆ ਰਾਜਧਾਨੀ ਬ੍ਰਿਟਿਸ਼ ਕੋਲੰਬੀਆ ਦੀ, ਕੈਨੇਡਾ ਦੀ, ਵੀ ਉੱਥੇ ਗ੍ਰੰਥੀ ਦੀ ਲੋੜ ਆ। ਤੇ ਉਹ ਗ੍ਰੰਥੀ ਦੀਆਂ ਯੋਗਤਾਵਾਂ ਇੰਨੀਆਂ, ਚਾਲੀ ਸਾਲ ਦੀ ਉਮਰ ਹੋਵੇ ਜੀ, ਵਿਆਹਿਆ ਹੋਵੇ, ਗਿਆਨੀ ਪਾਸ ਹੋਵੇ, ਹਿੰਦੀ ਪੰਜਾਬੀ ਅੰਗਰੇਜ਼ੀ ਜਾਣਦਾ ਹੋਵੇ, ਲੈਕਚਰ ਕਰ ਸਕਦਾ ਹੋਵੇ, ਕਥਾ ਕਰ, ਕੀਰਤਨ ਸਿਖਾ ਸਕਦਾ ਹੋਵੇ, ਯਾਨੀ ਵੀ ਇੰਨੀਆਂ ਯੋਗਤਾਵਾਂ ਕਿਸੇ 'ਚ ਹੁੰਦੀਆਂ ਹੀ ਨਹੀਂ।
ਆਲਰਾਊਂਡਰ।
ਫਿਰ ਮੈਂ ਕਿਹਾ ਵੀ ਉਮਰ ਤਾਂ ਜਦੋਂ ਉਦੋਂ ਮੇਰੀ ਵੀਹ ਕੁ ਸਾਲ ਦੀ ਉਮਰ ਸੀ, ਵੀ ਉਹ ਤਾਂ ਹੌਲੀ ਹੌਲੀ ਪੂਰੀ ਹੋਊਗੀ ਤੇ ਵਿਆਹ ਉਦੋਂ ਹੋਊਗਾ ਜਦੋਂ ਕੋਈ ਦੂਜੇ ਵਾਲੇ ਪਾਸਾ ਤਿਆਰ ਹੋਊਗਾ।
ਜੀ ਬਿਲਕੁਲ।
ਤੇ ਭਈ ਆਹ ਚੀਜ਼ਾਂ ਤਾਂ ਮੈਂ ਪ੍ਰਾਪਤ ਕਰ ਲਾਂ। ਅੰਗਰੇਜ਼ੀ ਪੜ੍ਹਨੀ ਸ਼ੁਰੂ ਕੀਤੀ, ਲੈਕਚਰ ਕਰਨਾ, ਮੈਂ ਗਿਆਨੀ ਦੇ ਨਾਲ ਕਾਲਜ, ਉੱਥੇ ਇੰਸਟੀਚਿਊਟ ਸਪੈਸ਼ਲ ਬੜਾ ਵੱਡਾ ਸੀ ਤੇ ਉਹ 'ਚ ਮੈਂ ਫਿਰ ਸਟੂਡੈਂਟਸ ਯੂਨੀਅਨ ਦਾ ਸੈਕਟਰੀ ਬਣ ਕੇ ਤੇ ਹਰ ਸੈਚਰਡੇ ਨੂੰ ਐਂਕਰ ਵਜੋਂ, ਸਟੇਜ ਸੈਕਟਰੀ ਵਜੋਂ ਇਸ ਤਰ੍ਹਾਂ ਸਿੱਖਿਆ। ਤੇ ਫਿਰ ਛਿਆਹਠ ਦੇ ਵਿੱਚ ਮੈਨੂੰ ਬੁੱਢੇ ਜੌੜ ਸੰਤ ਚਰਨ ਸਿੰਘ ਹੋਰੀ ਪ੍ਰਧਾਨ ਸੀ, ਉਹ ਸ਼੍ਰੋਮਣੀ ਕਮੇਟੀ ਦੇ, ਸੰਤ ਫਤਿਹ ਸਿੰਘ ਹੋਰੀ ਅਕਾਲੀ ਦਲ ਦੇ ਪ੍ਰਧਾਨ ਸੀ, ਤੇ ਉੱਥੇ ਜਿਹੜਾ ਕੀਰਤਨ ਸਿਖਾਉਣ ਲਈ ਸੀ, ਹੁਣ ਤੇ ਉਹਦਾ ਕਾਲਜ ਨਾਂ ਆ, ਉਦੋਂ ਉਹਦਾ ਨਾਂ ਸੀ ਵਿਦਿਆਲਾ, ਗਰੀਬ ਬੱਚੇ ਪੜ੍ਹਦੇ ਹੁੰਦੇ ਸੀ।
ਵਿਦਿਆਲਾ ਜੀ।
ਤੇ ਉਹ ਜਿਹੜਾ ਸੀ ਉਹ ਉੱਥੇ ਕੋਈ ਬਾਹਰ ਨਹੀਂ, ਕਿਉਂਕਿ ਉਜਾੜ ਬੀਆਬਾਨ ਸੀਗਾ, ਰੇਗਿਸਤਾਨ, ਤੇ ਉੱਥੇ ਦਾ ਸਿੱਖਿਆ ਹੋਇਆ ਵਿਦਿਆਰਥੀ ਉੱਥੇ ਟੀਚਰ ਲਾਇਆ। ਉਹ ਕਹਿੰਦਾ ਜੀ ਮੈਨੂੰ ਕਲਾਸੀਕਲ ਮਿਊਜ਼ਿਕ ਨਹੀਂ ਆਉਂਦਾ, ਤੇ ਮੈਨੂੰ ਪਟਿਆਲੇ ਤੋਂ ਉੱਥੇ ਉਹਨੂੰ ਕਲਾਸੀਕਲ ਟ੍ਰੇਨਿੰਗ ਦੇਣ ਲਈ ਭੇਜਿਆ। ਉਹਨੂੰ ਤਾਂ ਮੈਂ ਆਪਣਾ ਜੋ ਕੁਝ ਸੱਤ ਸਾਲਾਂ ਦਾ ਲਿਖਿਆ ਲਿਖਿਆ ਦੇ ਕੇ ਉਹਨੂੰ ਕਿਹਾ ਵੀ ਛੇਤੀ ਕਰ ਤੂੰ ਮੈਨੂੰ ਛੱਡ ਇੱਥੋਂ। ਤੇ ਸੰਤ ਉਦੋਂ ਆਈ ਸਤਾਹਠ ਦੀ ਇਲੈਕਸ਼ਨ, ਸੰਤ ਫਤਿਹ ਸਿੰਘ ਨੇ ਉੱਥੇ ਮੈਨੂੰ ਸਟੇਜ ਸੈਕਟਰੀਸ਼ਿਪ ਕਰਦੇ ਨੂੰ ਵੇਖ ਲਿਆ। ਇਹ ਫਿਰ ਮੈਨੂੰ ਸਤਾਹਠ ਦੀਆਂ ਇਲੈਕਸ਼ਨਾਂ ਵਿੱਚ ਨਾਲ ਲੈ ਆਏ। ਮੈਨੂੰ ਫਿਰ ਰਾਗੀ ਤੋਂ ਉਹਨਾਂ ਨੇ ਪੀਏ ਦਾ ਮੇਰੇ ਕੋਲ ਕੰਮ ਲਿਆ ਤੇ ਉਹ ਫਿਰ ਮੇਰੀ ਬਦਲੀ ਉਹਨਾਂ ਨੇ ਤਨਖਾਹ ਤੇ ਪੀਏ ਫਿਰ ਮੇਜਰ ਸਿੰਘ ਨੂੰ ਲਾਤਾ ਪੋਲੀਟੀਕਲ ਸੈਕਟਰੀ ਸੀ ਐਮ ਦਾ, ਗੁਰਨਾਮ ਸਿੰਘ ਦਾ।
ਪੀਏ ਲਾਤਾ, ਕਿਆ ਬਾਤ ਹੈ
ਉਹ ਮੈਂ ਦੋ ਤਿੰਨ ਹਫ਼ਤੇ ਉੱਥੇ ਵੇਖਿਆ ਵੀ ਐਵੇਂ ਕਾਗਜ਼ਾਂ ਨਾਲ ਮੱਥਾ ਮਾਰਨਾ। ਮੈਂ ਕਿਹਾ ਜੀ ਮੈਂ ਨਹੀਂ ਉਹ ਕੰਮ ਕਰਨਾ, ਮੈਨੂੰ ਤੁਸੀਂ ਅੰਮ੍ਰਿਤਸਰ ਜ਼ਿਲ੍ਹੇ 'ਚ ਪ੍ਰਚਾਰਕ ਲਾ ਦਿਓ। ਉਹ ਕਹਿੰਦੇ ਫਿਰ ਡਿਊਟੀ ਤੇ ਉਹਨਾਂ ਨੇ ਮੇਰੀ ਪ੍ਰਚਾਰਕ ਦੀ ਪਹਿਲਾਂ ਹੀ ਰਾਗੀ ਤੋਂ ਪ੍ਰਚਾਰਕ ਬਦਲਤੀ ਸੀ ਕਾਗਜ਼ਾਂ 'ਚ।
ਜੀ।
ਫਿਰ ਉਹ ਕਹਿੰਦੇ ਨਹੀਂ ਹੁਣ ਫਿਰ ਤੂੰ ਸਾਡੇ ਨਾਲ ਹੀ ਰਹਿ। ਫਿਰ ਉਹ ਜਿੰਨਾ ਚਿਰ ਉਹ ਜਿਉਂਦੇ ਰਹੇ ਉਹਨਾਂ ਨਾਲ ਰਿਹਾ। ਤੇ ਬਾਅਦ ਦੇ ਵਿੱਚ ਦੋਨੋਂ ਇੱਕ ਮਹੀਨੇ ਦੀ ਵਿੱਥ ਨਾਲ ਦੋਨੋਂ ਸੰਤ ਜੀ ਚਾਲੇ ਪਾ ਗਏ। ਤੇ ਇੱਕ ਨੌ ਸਾਲ ਤੋਂ ਮੇਰੀ ਦੁਨੀਆ ਵੇਖਣ ਦੀ ਜਿਹੜੀ ਖਾਹਿਸ਼ ਸੀ, ਉਹ ਮੈਨੂੰ ਅਫਰੀਕਾ ਦੇ ਮਲਾਵੀ ਮੁਲਕ ਚੋਂ ਦੋ ਸਾਲ ਦਾ ਵਰਕਿੰਗ ਵੀਜ਼ਾ ਤੇ ਹਵਾਈ ਜਹਾਜ਼ ਦੀ ਟਿਕਟ ਆ ਗਈ। ਮੈਨੂੰ ਮੌਕਾ ਮਿਲ ਗਿਆ, ਮੈਂ ਸਾਲ ਦੀ ਵਿਦਆਊਟ ਪੇ ਛੁੱਟੀ ਲੈ ਕੇ ਬਾਹਰ ਨਿਕਲ ਗਿਆ। ਇਹ ਛੁੱਟੀ ਮੈਂ ਲੈ ਲਈ ਇੱਕੀ ਫਰਵਰੀ ਉੱਨੀ ਸੌ ਤਿਹੱਤਰ ਤੋਂ ਤੇ ਸੱਤ ਮਾਰਚ ਉੱਨੀ ਸੌ ਤਿਹੱਤਰ ਨੂੰ ਮੈਂ ਅੰਮ੍ਰਿਤਸਰ ਤੋਂ ਫਤਿਹ ਬੁਲਾ ਕੇ ਤੁਰ ਪਿਆ। ਤੇ ਉਦੋਂ ਦੇ ਬਸ ਉਹ 'ਚ ਇੱਕ ਹਰ ਸਾਲ ਚੱਕਰ ਲਾ ਲਈਦੇ ਆ ਕਿਤਾਬ ਛਪਾਉਣ ਲਈ, ਸੱਜਣਾ ਮਿੱਤਰਾਂ ਨੂੰ ਮਿਲਣ ਲਈ।
ਬਸ ਜਿਉਂ ਵਿਦੇਸ਼ ਗਏ ਤੇ ਉੱਥੇ ਜਾ ਕੇ ਹੀ
ਬਸ ਉਹ ਛੇ ਸਾਲ ਤਾਂ ਮੈਂ ਘੁੰਮਦਾ ਰਿਹਾ ਦੁਨੀਆ 'ਚ। ਅਫਰੀਕਾ 'ਚ ਸਾਢੇ ਤਿੰਨ ਸਾਲ ਨੌਕਰੀ ਕਰਕੇ ਪੈਸੇ ਬਚਾ ਕੇ ਫੈਮਿਲੀ ਨੂੰ ਖਰਚ ਦੇ ਕੇ ਅੰਮ੍ਰਿਤਸਰ, ਦੋ ਬੱਚੇ ਮੇਰੇ ਉੱਥੇ ਪੈਦਾ ਹੋਏ ਸੀ, ਤੀਜੀ ਬੱਚੀ ਇੱਥੇ ਤੇ ਚੌਥਾ ਬੱਚਾ ਉੱਥੇ ਆਸਟ੍ਰੇਲੀਆ ਜਾ ਕੇ ਪੈਦਾ ਹੋਇਆ।
ਹੁਣ ਪੂਰਾ ਪਰਿਵਾਰ ਆਸਟ੍ਰੇਲੀਆ ਹੀ ਸੈੱਟ ਹੈ।
ਮੈਂ ਤਿੰਨਾਂ ਪੀੜ੍ਹੀਆਂ 'ਚ ਅਸੀਂ ਪੰਜਾਹ ਜੀ ਹਾਂ ਆਸਟ੍ਰੇਲੀਆ 'ਚ ਰਹਿੰਦੇ, ਸਾਰੇ ਸਾਰੇ ਸਿਡਨੀ ਵਿੱਚ ਹੀ ਰਹਿੰਦੇ ਆ, ਪਰ ਕਾਰ ਤੋਂ ਬਿਨਾਂ ਕਿਸੇ ਦੇ ਘਰ ਨਹੀਂ ਜਾਇਆ ਜਾ ਸਕਦਾ ਇੱਕ ਦੂਜੇ ਦੇ।
ਕੀ ਬਾਤ ਹੈ। ਇਹ ਗਿਆਨੀ ਸੰਤੋਖ ਸਿੰਘ, ਇਹ ਤਾਂ ਹੋਈ ਤੁਹਾਡੇ ਮੁੱਢਲੇ ਦੌਰ ਦੀ ਗੱਲ।
ਹਾਂਜੀ, ਫਿਰ ਛੇ ਸਾਲ ਮੈਂ ਇਉਂ ਘੁੰਮਦਾ ਰਿਹਾ। ਪੰਜੀ ਅਕਤੂਬਰ ਉੱਨੀ ਸੌ ਤਿਹੱਤਰ ਨੂੰ ਮੈਂ ਫਿਰ ਪਹੁੰਚਿਆ ਘੁੰਮਦਾ ਘੁਮਾਉਂਦਾ ਆਸਟ੍ਰੇਲੀਆ। ਭਰਾ ਆਪਣੇ ਨੂੰ ਮੈਂ ਸੈਕਟਰੀ ਬਣਾ ਕੇ ਨਾਲ ਤੋਰਿਆ, ਕਿਉਂਕਿ ਮੈਨੂੰ ਮਾਰਚ ਉੱਨੀ ਸੌ ਅਠੱਤਰ ਵਿੱਚ ਟੌਹੜਾ ਜੀ ਦੀ ਪ੍ਰਧਾਨਗੀ ਵਿੱਚ ਸ਼੍ਰੋਮਣੀ ਕਮੇਟੀ ਨੇ ਮੈਨੂੰ ਆਨਰੇਰੀ ਇੰਟਰਨੈਸ਼ਨਲ ਪ੍ਰਚਾਰਕ ਥਾਪਿਆ। ਮੇਰੇ ਭਰਾ ਨੂੰ ਮੇਰਾ ਨਾਲ ਸੈਕਟਰੀ ਲਾਇਆ। ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਇੰਟਰਨੈਸ਼ਨਲ ਪ੍ਰਤੀਨਿਧ ਥਾਪਿਆ, ਗਿਆਨੀ ਅਜਮੇਰ ਸਿੰਘ ਸੈਕਟਰੀ ਦੀ ਚਿੱਠੀ ਨਾਲ।
ਜੀ
ਤੇ ਉਹ ਮੇਰੇ ਅੰਦਰ ਥੋੜ੍ਹਾ ਜਿਹਾ ਬੇਈਮਾਨੀ ਸੀ ਵੀ ਮਾਂ ਪਿਓ ਦੀ ਗਰੀਬੀ ਵੀ ਦੂਰ ਕਰ ਦਈਏ, ਵੀ ਮੈਂ ਤੇ ਤਲੀ ਮੇ ਆਇਆ ਗਲੀ ਮੇ ਖਾਇਆ, ਵੀ ਇੱਕ ਭਰਾ ਨੂੰ ਬਾਹਰ ਸੈਟਲ ਕਰ ਦਈਏ।
ਬਿਲਕੁਲ,
ਉਹ ਸੇਵਾ ਸਿੰਘ ਭਰਾ ਨੂੰ ਮੈਂ ਨਾਲ ਲੈ ਕੇ ਤੁਰਿਆ ਤੇ ਉਹਨੇ ਚਲੋ ਪੈਸੇ ਪੂਸੇ ਤੇ ਕਮਾ ਲਏ ਉੱਥੇ ਮਜ਼ਦੂਰੀ ਕਰਕੇ, ਤੇ ਪਰ ਉਹ ਗੱਲ ਕੇ ਦੀਪ ਵਾਲੀ ਹੋ ਗਈ ਵੀ ਕਾਕਾ ਜੀ ਹੋਰੀ ਜਿਨ੍ਹਾਂ ਨੂੰ ਸਿਲੈਕਟ ਕਰਨਾ ਸੀ ਉਹ ਰਿਜੈਕਟ ਹੋ ਗਏ ਤੇ ਭਾਈਆ ਜੀ ਹੋਰੀ ਸਿਲੈਕਟ ਹੋ ਗਏ।
ਕੀ ਬਾਤ ਹੈ
ਮੈਂ ਉਹ ਨੌ ਦਸ ਕੁ ਸਾਲ ਰਹਿ ਕੇ ਵਾਪਸ ਆ ਗਿਆ ਮੈਂ ਉੱਥੋਂ। ਫਿਰ ਫਿਰ ਉਹਨਾਂ ਤਾਲੋਂ ਕੋ ਥੀ ਡੂਮਣੀ ਹਨਵੰਤ ਸਿੰਘ ਜੀ ਗਾਵੇ ਆਲ ਪਤਾਲ। ਇੱਥੇ ਤਾਂ ਪੰਜਾਬੀ ਬੋਲੀ ਜਾਂ ਵੱਧ ਤੋਂ ਵੱਧ ਹਿੰਦੀ, ਉਹ 'ਚ ਹੀ ਲਿਖਣਾ ਪੜ੍ਹਨਾ, ਉਹ 'ਚ ਹੀ ਸਟੇਜਾਂ 'ਤੇ ਬੋਲਣਾ, ਮੋਸਟਲੀ ਪੋਲੀਟੀਕਲ ਲੈਕਚਰ।
ਜੀ, ਬਿਲਕੁਲ
ਅਖਬਾਰੀ ਜ਼ਿਆਦਾ ਡਿਊਟੀ ਅਖਬਾਰਾਂ ਦੀ ਹੁੰਦੀ ਸੀ, ਅਖਬਾਰਾਂ ਸਾਰੀਆਂ ਪੜ੍ਹ ਕੇ ਦੱਸਣੀਆਂ ਸੁਣਾਉਣੀਆਂ ਵੀ, ਕਿ ਉਹਨੂੰ ਟੈਲੀਫੋਨ ਕਰਦੇ ਆ, ਉਹਨੂੰ ਸਲਿੱਪ ਲਿਖਦੇ ਆ, ਉਹ ਫਲਾਣੇ ਵਜ਼ੀਰ ਨੂੰ ਐਉਂ ਕਹਿ ਦੇ, ਇਹੀ ਹਦਾਇਤਾਂ ਹੁੰਦੀਆਂ ਸੀ ਗਾਂਹ ਪਹੁੰਚਾਉਣੀਆਂ, ਤੇ ਪੀਏ ਕਹਿ ਲਓ, ਮੈਸੇਂਜਰ ਕਹਿ ਲਓ।
ਜੀ।
ਤੇ ਉੱਥੇ ਫਿਰ ਜਾ ਕੇ ਆਟੇ ਦਾਣੇ ਦਾ ਭਾਅ ਪਤਾ ਲੱਗਿਆ, ਫਿਰ ਮਜ਼ਦੂਰੀ ਕਰਨ ਲੱਭੇ। ਸਾਲ ਤਾਂ ਉਡੀਕਦੇ ਰਹੇ ਵੀ ਪੀ ਆਰ ਆਵੇ ਤੇ ਜੋਬ ਲੱਭਣ ਜਾਵਾਂ। ਫਿਰ ਹਾਸੇ ਵਾਲੀ ਗੱਲ ਇਹ ਵੀ ਇੱਕ ਲੇਡੀ ਦੇ ਉੱਥੇ ਟ੍ਰੇਨਿੰਗ ਸੈਂਟਰ ਸੀ, ਮੋਪ ਚਲਾਉਣ ਦੀ ਟ੍ਰੇਨਿੰਗ ਪੰਜੀ ਡਾਲੇ ਫੀਸ ਲੈਂਦੀ ਹੁੰਦੀ ਸੀ, ਤੇ ਉਹਨੇ ਸਾਨੂੰ ਦੋ ਦਿਨ ਮੈਨੂੰ ਮਜ਼ਦੂਰੀ ਲਈ ਭੇਜਿਆ ਤੇ ਚਾਲੀ ਡਾਲੇ, ਦੋ ਦਿਨਾਂ ਦੇ ਅੱਸੀ ਡਾਲੇ ਮੈਨੂੰ ਮਿਲੇ। ਜਦੋਂ ਕਨਵਰਟ ਕੀਤੇ ਇੰਡੀਅਨ ਰੁਪਇਆਂ 'ਚ ਤੇ ਮੈਂ ਫੁੱਲ ਗਿਆ ਵੀ ਬੜੀ ਸੋਹਣੀ ਇੱਥੇ ਇਨਕਮ ਆ। ਸੋ ਇੱਥੋਂ ਚੱਲਦੇ ਚੱਲਦੇ ਫਿਰ ਬੱਸ ਕੰਡਕਟਰੀ, ਰੇਲਵੇ, ਡਾਕਖਾਨਾ, ਫੈਕਟਰੀਆਂ, ਖੇਤਾਂ 'ਚ ਕੰਮ, ਆਪਣਾ ਰੇਲਵੇ, ਬੈਂਕ, ਸਰਕਾਰੀ ਦਫ਼ਤਰ 'ਚ ਕਲਰਕ, ਬਾ ਇਸ ਤਰ੍ਹਾਂ ਕਰਦੇ ਕੁਰਦੇ ਹੌਲੀ ਹੌਲੀ ਟੱਕਰਾਂ ਮਾਰਦੇ ਆ।
ਯਾਨੀ ਕਿਤੇ ਨਾ ਕਿਤੇ ਇਸ ਮੁਕਾਮ ਤੱਕ ਪਹੁੰਚਣ ਵਾਸਤੇ ਪਿੱਛੇ ਬੜਾ ਵੱਡਾ ਮਿਹਨਤ ਦਾ ਜਿਹੜਾ ਇੱਕ ਨਕਸ਼ਾ ਖਾਕਾ ਤਿਆਰ ਹੋ ਗਿਆ।
ਹਾਂਜੀ, ਜਦ ਹਾਂ ਫਿਰ ਬੱਚੇ ਪੜ੍ਹ ਗਏ, ਉਹ ਆਪਣੇ ਕੰਮਾਂ 'ਤੇ ਲੱਗ ਗਏ, ਘਰ ਵਾਲੀ ਵੀ ਕੰਮਾਂ ਕੰਮ 'ਤੇ ਲੱਗ ਗਈ, ਤੇ ਮੈਂ ਫਿਰ ਅਪ- ਅਪ੍ਰੈਲ ਉੱਨੀ ਸੌ ਪਚਾਸੀ 'ਚ ਸਭ ਤੋਂ ਪਹਿਲੀ ਸਦਰਨ ਹੈਮਿਸਫੀਅਰ ਦੀ ਪੰਜਾਬੀ ਦੀ ਅਖਬਾਰ ਵੀਕਲੀ ਚਲਾਈ।
ਤੇ ਜਿਹੜਾ ਮੁਕਾਮ ਅੱਜ ਤੁਹਾਡੇ ਕੋਲ ਹੈ, ਤੁਹਾਡੇ ਬੱਚੇ ਵੀ ਸੈੱਟ ਨੇ, ਤੁਹਾਡਾ ਪੂਰਾ ਪਰਿਵਾਰ ਸੈੱਟ ਹੈ ਵਿਦੇਸ਼ਾਂ ਦੀ ਧਰਤੀ ਤੇ, ਕਿਸ ਤਰ੍ਹਾਂ ਦਾ ਤੁਸੀਂ ਮਹਿਸੂਸ ਕਰਦੇ ਹੋ? ਮੈਂ ਭਾਰਤ ਦੀ ਧਰਤੀ ਤੋਂ ਗਿਆ ਸੀ ਬਤੌਰ ਪ੍ਰਚਾਰਕ ਹੋ ਤੇ ਅੱਜ ਵਿਦੇਸ਼ਾਂ ਦੀ ਧਰਤੀ ਤੇ ਮਿਹਨਤ ਮਜ਼ਦੂਰੀ ਕਰਕੇ ਕੀ ਉਸ ਗੁਰੂ ਦੀ ਗੱਲ, ਕੀ ਗੁਰੂ ਦੀ ਵਿਚਾਰਧਾਰਾ ਨੂੰ ਸੰਗਤ ਤੱਕ ਇਨਸਾਫ ਕਰ ਸਕਿਆ, ਦੱਸ ਸਕਿਆ?
ਇਹ ਨਹੀਂ, ਇਹਨਾਂ ਤੇ ਦੇਖੋ ਜੀ, there is always room for improvement. ਕੋਈ ਵੀ ਕਿਸੇ ਵੀ ਕੰਮ ਨੂੰ ਅਸੀਂ ਕਰੀਏ ਤੇ ਫੁੱਲ ਸਟਾਪ ਨਹੀਂ ਲੱਗਦਾ।
ਥੋੜ੍ਹਾ ਜਿਹਾ ਆਪਾਂ ਉਸ ਧਰਤੀ ਤੇ ਪਹੁੰਚ ਕਰੀ ਜਿਸ ਧਰਤੀ ਦੇ ਉੱਪਰ ਇਹਦਾ ਕਹਿ ਸਕਦੇ ਆ ਕਿ ਇੱਥੋਂ ਦੇ ਜੰਮਪਲ, ਇੱਥੋਂ ਦੀ ਇਹ ਪਨੀਰੀ ਉੱਥੇ ਜਾ ਕੇ ਸੈਟਲ ਹੋਈ, ਆਰਥਿਕ ਪੱਖੋਂ ਤਕੜੇ ਹੋ ਚੁੱਕੇ, ਬਟ ਜਦੋਂ ਅਸੀਂ ਵਿਰਸੇ ਦੀ ਗੱਲ ਕਰਦੇ ਹਾਂ, ਸਿੱਖ ਸਿਧਾਂਤਾਂ ਦੀ ਗੱਲ ਕਰਦੇ ਹਾਂ, ਸਿੱਖ ਵਿਚਾਰਧਾਰਾ ਦੀ ਗੱਲ ਕਰਦੇ ਹਾਂ, ਸ਼ਾਇਦ ਉਹ ਇੰਨੇ ਮਜ਼ਬੂਤ ਨਹੀਂ। ਕਾਰਨ
ਇਹ ਨਹੀਂ, ਇਹ ਇਹ ਵੀ ਸਾਨੂੰ ਭੁਲੇਖਾ ਆ, ਇੱਥੇ ਅਸੀਂ ਕਿੰਨੇ ਕੁ ਸਿੱਖੀ ਅਸੂਲਾਂ ਤੇ ਅਮਲ ਕਰਨ ਵਾਲੇ ਹਾਂ।
ਕਿਆ ਬਾਤ ਹੈ, ਬਹੁਤ ਖੂਬ,
ਤੇ ਤੇ ਸਭ ਸਮਾਜ ਮਨੁੱਖ ਦਾ ਐਵੇਂ ਉੱਨੀ ਇੱਕੀ ਦਾ ਵੀ ਨਹੀਂ, ਐਵੇਂ ਉੱਨੀ ਵੀਹ ਦਾ ਫਰਕ ਹੁੰਦਾ। ਸਗੋਂ ਬਾਹਰ ਜਾ ਕੇ ਤੁਹਾਨੂੰ ਇਹਨੂੰ ਕਹਿੰਦੇ ਨੋਸਟੈਲਜੀਆ, ਹੋਮ ਸਿਕਨੈਸ ਤੇ ਕੀ ਉਹਨੂੰ ਕਹਿੰਦੇ ਨੇ ਭੂ ਭੂ ਵੇਰਵਾ, ਇਹ ਸਗੋਂ ਜ਼ਿਆਦਾ ਪ੍ਰਗਟ ਹੁੰਦਾ ਜਦੋਂ ਪਹਿਲਾਂ ਜਾ ਕੇ ਉਹ ਪੰਜ ਸੱਤ ਸਾਲ ਮਿੱਟੀ 'ਚ ਰੁਲ ਕੇ ਆਰਥਿਕ ਤੌਰ 'ਤੇ ਪੈਰਾਂ ਸਿਰ ਹੁੰਦੇ ਨੇ, ਮਾਂ ਪਿਓ ਭੈਣਾਂ ਭਰਾਵਾਂ ਕਮਜ਼ੋਰਿਆਂ ਦੀ ਆਰਥਿਕ ਮਦਦ ਕਰਦੇ ਨੇ, ਫਿਰ ਉਹਨਾਂ ਨੂੰ ਆਪਣਾ ਧਰਮ, ਆਪਣੀ ਬੋਲੀ, ਆਪਣਾ ਸੱਭਿਆਚਾਰ, ਆਪਣੀ ਵਿਰਾਸਤ, ਆਪਣਾ ਵਿਰਸੇ ਦੀ ਸੂਝ ਆਉਂਦੀ ਹੈ।
ਕਿਆ ਬਾਤ ਹੈ,
ਔਰ ਉੱਥੇ ਅੱਜ ਅੰਮ੍ਰਿਤਸਰ ਦੇ ਵਿੱਚ ਫੀਸ ਦੇਣ ਵਾਲੇ ਸਕੂਲਾਂ ਦੇ ਵਿੱਚ ਬੱਚਾ ਪੰਜਾਬੀ ਬੋਲੇ ਤੇ ਉਹਨੂੰ ਜੁਰਮਾਨਾ ਹੁੰਦਾ। ਅਸੀਂ ਉੱਥੇ ਬਾਹਰ ਹਰ ਗੁਰਦੁਆਰੇ ਦੇ ਨਾਲ ਪੰਜਾਬੀ ਸਕੂਲ ਚਲਾਉਂਦੇ ਹਾਂ ਬਿਨਾਂ ਫੀਸ ਤੋਂ। ਅਤੇ ਹੁਣ ਜਿਹੜਾ Gurdwara ਅਸੀਂ ਸ਼ੁਰੂ ਕੀਤਾ ਸੀ, ਮਹੀਨੇ ਦੇ ਵਿੱਚ ਦੋ ਦਿਨ ਦੀਵਾਨ ਲੱਗਦਾ ਸੀ ਅਤੇ ਸਾਡਾ ਜਿਹੜਾ ਗ੍ਰੰਥੀ ਸੀ ਉਹਨੂੰ ਕੋਈ ਤਨਖਾਹ, ਕੋਈ ਇਵਜ਼ਾਨਾ ਨਹੀਂ ਮਿਲਦਾ। ਉਹ ਪੰਜ ਦਿਨ ਫੈਕਟਰੀ 'ਚ ਨੌਕਰੀ ਕਰਦਾ ਸੀ ਅਤੇ ਅੱਠ ਸਾਢੇ ਅੱਠ ਸਾਲ ਉਹਨੇ ਇਉਂ ਸੇਵਾ ਨਿਭਾਈ। ਅਤੇ ਹੁਣ ਉੱਥੇ ਗੁਰੂ ਦੀ ਕਿਰਪਾ ਆ, ਸਾਡੇ ਕੋਲ ਦੋ ਪਰਮਾਨੈਂਟ ਰਾਗੀ ਜਥੇ, ਇਸ ਤੋਂ ਇਲਾਵਾ ਗਿਆਨੀ ਪ੍ਰਚਾਰਕ ਕਥਾਵਾਚਕ ਆਉਂਦੇ ਆ, ਇੱਕ ਹੈੱਡ ਗ੍ਰੰਥੀ, ਇੱਕ ਉਹਦੇ ਨਾਲ ਦੂਜਾ ਗ੍ਰੰਥੀ, ਇੱਕ ਮੈਨੇਜਰ, ਬੱਤੀ ਬੀਬੀਆਂ ਪੰਜਾਬੀ ਟੀਚਰ, ਦੋ ਤਿੰਨ ਲਾਂਗਰੀ, ਦੋ ਲਾਇਬ੍ਰੇਰੀਅਨ, ਬਾਕੀ ਹੋਰ ਸੇਵਾਦਾਰ।
ਕਿਆ ਬਾਤ ਹੈ।
ਅਤੇ ਹਾਂ, ਔਰ ਹਰ ਰੋਜ਼ ਹਰ ਰੋਜ਼ ਦੋ ਵੇਲੇ ਦੀਵਾਨ ਅਤੇ ਚ ਆਪਣਾ ਸਵੇਰ ਦੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਲੰਗਰ।
ਯਾਨੀ ਕਹਿ ਸਕਦੇ ਕਿ ਜਿਹੜੀ ਗੁਰਸਿੱਖੀ ਦੀ ਮਹਿਕ ਹੈ ਸਾਡੇ ਗੁਰੂ ਘਰਾਂ ਵਿੱਚੋਂ।
ਇਹ ਅੱਜ ਚੱਲ ਰਿਹਾ ਉਸ ਗੁਰਦੁਆਰੇ, ਜਿਹੜਾ ਅਸੀਂ ਉੱਨੀ ਸੌ ਇਕਿਆਸੀ ਬਿਆਸੀ ਦੇ ਵਿੱਚ ਮਹੀਨੇ 'ਚ ਦੋ ਦਿਨ ਦੀਵਾਨ ਲਾਉਣ ਤੋਂ ਸ਼ੁਰੂ ਕੀਤਾ ਸੀ।
ਬਟ ਇਹ ਵੀ ਕਿਹਾ ਜਾਂਦਾ ਕਿ ਪੰਜਾਬ ਨਾਲੋਂ ਜਿਹੜੇ ਬਾਹਰ ਦੇ ਜਿਹੜੇ ਮਾਂ-ਬਾਪ ਨੇ, ਉਹ ਮਾਂ-ਬਾਪ ਬੜਾ ਚਿੰਤਤ ਹੈ ਕਿ ਮੇਰੇ ਬੱਚੇ ਦਾ ਕੀ ਬਣੇਗਾ, ਮੇਰਾ ਬੱਚਾ ਆਪਣੇ ਵਿਰਸੇ ਤੋਂ, ਆਪਣੀ ਧਰਤੀ ਤੋਂ, ਗੁਰੂ ਸਥਾਨਾਂ ਤੋਂ ਬਹੁਤ ਦੂਰ ਬੈਠਾ ਹੈ। ਇੱਕ ਖਿੱਚ ਵੀ ਆਉਂਦੀ ਹੈ ਮਾਂ-ਬਾਪ ਦੇ ਹਿਰਦੇ ਵਿੱਚ ਤੇ ਇੱਕ ਚਿੰਤਾ ਵੀ ਹੈ ਬੱਚਿਆਂ ਪ੍ਰਤੀ।
ਇਹ ਨਹੀਂ, ਮੈਨੂੰ ਜੇ ਮੈਂ ਆਪਣੇ ਤੋਂ ਅੰਦਾਜ਼ਾ ਲਾਵਾਂ ਤਾਂ ਮੈਨੂੰ ਨਹੀਂ ਬਹੁਤੀ ਚਿੰਤਾ, ਕੁਝ ਪਾਉਣ ਲਈ ਕੁਝ ਗਵਾਉਣਾ ਪੈਂਦਾ। ਅਤੇ ਭਾਈ ਜੇ ਤੁਹਾਨੂੰ ਇੰਨਾ ਹੀ, ਇੱਥੇ ਕਿੰਨੇ ਕੁ ਯੂਥ ਗੁਰਦੁਆਰੇ 'ਚ ਜਾਂਦਾ, ਕਿੰਨਾ ਕੁ ਜਵਾਨ ਜਿਹੜੇ ਆ ਉਹ ਗੁਰੂ ਨਾਨਕ ਦੀ ਸਿੱਖਿਆ ਨੂੰ ਸਮਝਣਾ ਅਤੇ ਪੜ੍ਹਨਾ ਚਾਹੁੰਦੇ ਆ। ਅਤੇ ਇੱਥੇ ਤਾਂ ਮਤਲਬ ਵੀ ਇਹਦੇ ਨਾਲੋਂ ਸਗੋਂ ਸਾਡੇ ਬੱਚੇ ਉੱਥੇ ਜ਼ਿਆਦਾ ਜਾਣਦੇ ਆ।
ਹੁਣ ਇਹ ਅਸੀਂ ਆਰਥਿਕ ਹਾਲਤ, ਕਿਉਂਕਿ ਪੰਜਾਬ ਡੱਬੀ ਜਿੰਨਾ ਆ, ਜਿਹੜਾ ਕੁੜੀ ਮੁੰਡਾ ਕਾਲਜ ਦਾ ਮੂੰਹ ਵੇਖ ਲੈਂਦਾ ਆ, ਜੇ ਉਹ ਕਿਸਾਨ ਦਾ ਪੁੱਤ ਆ, ਸਾਡੇ ਵੇਲੇ ਤੇ ਹਲ ਦੀ ਜੰਘੀ ਹੁੰਦੀ ਸੀ, ਨਹੀਂ ਫੜਦਾ। ਹੁਣ ਟਰੈਕਟਰ ਦਾ ਸਟੀਅਰਿੰਗ ਨਹੀਂ ਕੋਈ ਪੜ੍ਹਨਾ ਪਸੰਦ ਕਰਦਾ। ਕੋਈ ਵਪਾਰੀ ਦਾ ਪੁੱਤ ਆਪਣੇ ਵਪਾਰ ਦੀ, ਬਸ ਸਾਨੂੰ ਅਫਸਰੀ ਮਿਲੇ, ਤੇ ਅਫਸਰੀ ਕਿੰਨਿਆਂ ਕੁ ਨੂੰ ਇੱਥੇ ਮਿਲ ਜੂ। ਫਿਰ ਦੂਜਾ ਆਊਟਲੈਟ ਆ ਲੀਗਲੀ ਵੀ ਬਾਹਰ ਜਾਈਏ, ਵਿਦਿਆਰਥੀਆਂ ਦੇ ਨਾਂ ਤੇ ਜਾਈਏ, ਇਲੀਗਲ ਜਾਈਏ, ਵਿਜ਼ਟਰ ਬਣ ਕੇ ਉੱਥੇ ਜਾ ਕੇ ਲੁਕੀਏ, ਵਿਆਹ ਦੇ ਬੇਸ ਤੇ ਜਾਈਏ।
ਬਾਹਰ ਜਾਈ, ਬਿਲਕੁਲ।
ਪਰ ਫਿਰ ਉਹਨਾਂ ਨੂੰ ਪਛਤਾਵਾ ਹੁੰਦਾ ਹੈ ਪਹਿਲਾਂ ਵੀ ਜੇ ਇੰਨੇ ਕੰਮ ਸਾਨੂੰ ਬਾਹਰ ਆਣ ਕੇ ਕਰਨੇ ਪੈਣੇ ਸੀ ਤੇ ਅਸੀਂ ਆਪਣੇ ਘਰ ਹੀ ਕਰਦੇ ਚੰਗੇ ਸੀ।
ਸ਼ਾਇਦ ਇੱਥੇ ਆਜ਼ਾਦੀ ਸੀ।
ਹਾਂ, ਪਰ ਫਿਰ ਉਹ ਫਿਰ ਉੱਥੇ ਨਾ ਕੀ ਉਹਨੂੰ ਕਹਿੰਦੇ ਨੇ ਵੀ ਲੂਣ ਦੀ ਖਾਣ ਜਾ ਕੇ ਸਾਰੇ ਲੂਣ ਹੀ ਬਣ ਜਾਂਦੇ ਆ।
ਕਿਆ
ਸੋ ਜਿਵੇਂ ਮੈਂ ਵੀ ਦੋ ਸਾਲ, ਪੌਣੇ ਦੋ ਸਾਲ ਲਈ ਗਿਆ ਸੀ, ਵੀ ਦੋ ਸਾਲ ਦਾ ਮੈਨੂੰ ਵਰਕਿੰਗ ਵੀਜ਼ਾ ਸੀ ਤੇ ਮੁੱਕ ਜਾਣਾ ਆ, ਤੇ ਜਾਂਦਿਆਂ ਕਰਦਿਆਂ ਮੈਨੂੰ ਤਿੰਨ ਕੁ ਮਹੀਨੇ ਇੱਥੇ ਲੱਗ ਗਏ। ਬਸ ਮੈਂ ਪੌਣੇ ਸਾਲ 'ਚ ਪੈਸੇ ਕਮਾਏ ਤੇ ਆਇਆ, ਤੇ ਮੈਂ ਆਣ ਕੇ ਇਲੈਕਸ਼ਨ ਲੜੂੰਗਾ, ਕਿਉਂਕਿ ਮੇਰੀ ਜਿਹੜੀ ਸੀ ਨਾ ਇਨਕਲਾਈਨੇਸ਼ਨ, ਝੁਕਾਅ, ਉਹ ਸਿਆਸਤ ਵੱਲ ਜ਼ਿਆਦਾ ਸੀ। ਉਹ ਅਖਬਾਰਾਂ ਪੜ੍ਹਨ ਵਾਲਿਆਂ ਦਾ ਹੋਈ ਜਾਂਦਾ ਹੁੰਦਾ। ਤੇ ਪਰ ਉੱਥੇ ਹੁਣ ਉਹਦੇ ਮੈਨੂੰ ਮਤਲਬ ਵੀ ਅੱਜ ਸਾਢੇ ਛਿਆਲੀ ਸਾਲ ਹੋ ਗਏ ਆ, ਪੌਣੇ ਸੰਤਾਲੀ ਸਾਲ ਬਾਹਰ, ਹਾਂ, ਇਕਤਾਲੀਵਾਂ ਸਾਲ ਸ਼ੁਰੂ ਹੋ ਗਿਆ ਆਸਟ੍ਰੇਲੀਆ ਵਿੱਚ ਰਹਿੰਦੇ ਨੂੰ।
ਵਿਦੇਸ਼ਾਂ ਦੀ ਧਰਤੀ ਤੇ, ਕਿਆ ਬਾਤ ਹੈ।
ਤੇ ਮੈਂ ਸਾਢੇ ਦਸ ਸਾਲ ਜਿੱਦ 'ਚ ਹੀ ਰੱਖਿਆ ਵੀ ਮੈਂ ਹੈੱਡਕੁਆਟਰ ਅੰਮ੍ਰਿਤਸਰ ਹੀ ਰੱਖਣਾ, ਬਾਹਰ ਨਹੀਂ ਸੈਟਲ ਹੋਣਾ, ਕਿਉਂਕਿ ਮੇਰਾ ਜਾਣ ਤੋਂ ਪਹਿਲਾਂ ਹੀ ਨਾਮ ਬਣਿਆ ਸੀ। ਮੇਰੇ ਅਖਬਾਰ ਅਖਬਾਰਾਂ 'ਚ, ਮੈਗਜ਼ੀਨਾਂ 'ਚ ਲੇਖ ਛਪਦੇ ਸੀ, ਮੇਰੇ ਧਾਰਮਿਕ ਸਟੇਜਾਂ 'ਤੇ, ਸਿਆਸੀ ਸਟੇਜਾਂ 'ਤੇ ਮੇਰੇ ਲੈਕਚਰ ਹੁੰਦੇ ਸੀਗੇ, ਮੇਰੀ ਪਛਾਣ ਬਣੀ ਹੋਈ ਸੀ।
ਸ਼ਾਇਦ ਇਹੀ ਸੀਗਾ ਕਿ Gurbani ਦੀ ਗੁੜਤੀ ਤੁਹਾਡੇ ਹਿਰਦੇ ਵਿੱਚ ਸੀਗੀ, ਗੁਰੂ ਦੀ ਮਹਿਕ ਤੁਹਾਡੇ ਹਿਰਦੇ 'ਚ ਸੀਗੀ।
ਹਾਂ,
ਉਹ ਮਹਿਕ ਨੂੰ ਸਟੇਜਾਂ ਤੇ ਵਿਖੇਰ ਕੇ ਅੱਜ ਵਿਦੇਸ਼ਾਂ ਦੀ ਧਰਤੀ ਤੇ ਵਿਦਿਆਰਥੀਆਂ ਨੂੰ ਤੁਸੀਂ ਉਹ ਰੰਗਤ ਵਿੱਚ ਰੰਗ ਰਹੇ ਹੋ, ਗੁਰੂ ਪਿਆਰ ਵਿੱਚ ਰੰਗ ਰਹੇ ਹੋ।
ਚੌਂਹਠ ਦੇ ਵਿੱਚ ਮੂਵੀ ਤੋਂ ਵੇਖਿਆ ਵੀ ਆਹ ਵੇਖਣਾ ਹੈ ਬੇੜੀਆਂ ਵਾਲਾ ਪੁਲ ਸ਼ਹਿਰ ਤੇ ਸਵਿਟਜ਼ਰਲੈਂਡ। ਉਹ ਫਿਰ ਪੂਰੇ ਚਾਲੀ ਸਾਲ ਬਾਅਦ, ਪੂਰੇ ਚਾਲੀ ਸਾਲ ਬਾਅਦ ਮੈਨੂੰ ਸੱਦਿਆ ਨਾਰਵੇ ਵਾਲਿਆਂ ਨੇ। ਉਹ ਵੀ ਜਿੱਥੇ ਉਹ ਛੇ ਮਹੀਨੇ ਦਿਨ ਤੇ ਛੇ ਮਹੀਨੇ ਰਾਤ ਰਹਿੰਦਾ, ਨਾਰਥ ਪੋਲ ਤੋਂ ਵੀ ਗਾਂਹ ਲੰਘ ਕੇ ਬੋਡੋ ਸ਼ਹਿਰ ਆ। ਉੱਥੋਂ ਮੈਂ ਘੁੰਮਦਾ ਘੁੰਮਦਾ ਫਿਰ ਯੂਰਪ ਵਿੱਚ ਘੁੰਮਾਂ ਤੇ ਮੈਂ ਪੁੱਛਾਂ ਵੀ ਵੀਨਸ ਸ਼ਹਿਰ ਕਿੱਥੇ ਆ। ਮੈਨੂੰ ਸ਼ੱਕ ਸੀ ਵੀ ਪਤਾ ਨਹੀਂ ਜਾਂ ਇਟਲੀ 'ਚ ਆ ਜਾਂ ਨਿਊਜ਼ੀਲੈਂਡ ਉਹਦੇ 'ਚ ਹੈਗਾ ਸਵਿਟਜ਼ਰਲੈਂਡ 'ਚ।
ਸਵਿਟਜ਼ਰਲੈਂਡ 'ਚ।
ਉਹ ਵੀ ਦੋ ਤਿੰਨ ਮੁੰਡੇ ਇੰਡੀਅਨ ਫਿਰਦੇ ਮੈਨੂੰ ਮਿਲ ਗਏ, ਉਹ ਕਹਿੰਦੇ ਉਹ ਵੀਨਸ ਨਹੀਂ ਹੈਗਾ। ਮੈਂ ਵੈਨਿਸ ਵੀ ਬੋਲਾਂ, Venice V E N I C E, ਉਹ ਕਹਿੰਦੇ ਉਹਨੂੰ ਇੱਥੇ ਵੈਨੀਸ਼ੀਆ ਕਹਿੰਦੇ ਆ ਤੇ ਉਹ ਇਟਲੀ 'ਚ ਆ।
ਅੱਛਾ,
ਤੇ ਉਹ ਫਿਰ ਮੈਂ ਇਟਲੀ ਚਾਲੀ ਸਾਲ ਬਾਅਦ ਉਹ ਸ਼ਹਿਰ ਵੇਖਿਆ ਜਾ ਕੇ, ਸੂਰਤ ਵੇਖਿਆ।
ਯਾਨੀ ਇੱਕ ਤੜਪ ਸੀ ਅੰਦਰ ਜਿਹੜਾ ਇੱਕ ਸੀਨੇ 'ਚ
ਚਾਲੀ ਸਾਲ ਲੱਗੀ ਰਹੀ ਉਹ ਤੜਪ।
ਮਿਹਨਤ ਕੀਤੀ ਸੀ, ਕਿ ਸੁਪਨਾ ਲਿਆ ਸੀ ਇਹ ਸ਼ਹਿਰ ਨੂੰ ਵੇਖਣਾ, ਉਹ ਸ਼ਹਿਰ ਦੇ ਸਦਕਾ ਅੱਜ ਕਿੰਨੇ ਸ਼ਹਿਰ ਘੁੰਮ ਲਏ ਤੇ ਹਰ ਸ਼ਹਿਰ ਦੇ ਵਿੱਚ ਗੁਰੂ ਦੀ ਗੱਲ।
ਹਾਂਜੀ ਹਾਂਜੀ
ਸੱਚਮੁੱਚ Giani Santokh Singh, ਬੜਾ ਅੱਛਾ ਲੱਗਾ ਤੁਹਾਡੇ ਨਾਲ ਗੱਲ ਕਰਕੇ, ਬੜੇ ਦਿਲ ਦੇ ਵਲਵਲੇ ਤੁਸੀਂ ਸਾਡੇ ਨਾਲ ਸਾਂਝੇ ਕੀਤੇ ਨੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੁੰਦੀ ਹੈ ਅਸੀਂ ਜਦੋਂ ਬਿਨਾਂ ਨਤੀਜਾ ਗ੍ਰਹਿਣ ਕੀਤੇ ਬਿਨਾਂ ਅਸੀਂ ਕੋਈ ਸੰਕਲਪ ਲਏ ਵਿਦੇਸ਼ਾਂ ਦੀ ਧਰਤੀ ਤੇ ਕੂਚ ਕਰਦੇ ਹਾਂ। ਕਈ ਵਾਰ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਆਪ ਆਪਣੇ ਹੱਥੀਂ ਵਿਦੇਸ਼ਾਂ ਦੀ ਧਰਤੀ ਤੇ ਤੋਰਦੇ ਹਾਂ ਕਿ ਸਾਡੇ ਪੰਜਾਬ ਦੇ ਖਿੱਤੇ 'ਚ ਕੰਮ ਖਤਮ ਹੋ ਗਿਆ, ਸਾਡੇ ਪੰਜਾਬ ਦੇ ਖਿੱਤੇ 'ਚ ਬੇਰੁਜ਼ਗਾਰੀ ਹੈ। ਇਹੋ ਜਿਹੀ ਗੱਲ ਨਹੀਂ। ਜੇਕਰ ਸਾਡਾ ਬੱਚਾ ਮਿਹਨਤ ਕਰਦਾ, ਜੇਕਰ ਸਾਡਾ ਬੱਚਾ ਅੱਛੀ ਪੜ੍ਹਾਈ ਕਰਦਾ ਤੇ ਉਹਦੇ ਵਾਸਤੇ ਪੰਜਾਬ ਦੀ ਧਰਤੀ ਤੇ ਵੀ ਬਹੁਤ ਕੁਝ ਹੈ। ਹਾਂ, ਮੁਬਾਰਕਬਾਦ ਜੇਕਰ ਤੁਹਾਡੇ ਕੋਲ ਸਭ ਕੁਝ ਹੈ, ਤੁਹਾਡੀ ਕਾਬਲੀਅਤ ਨੇ ਤੁਹਾਨੂੰ ਉੱਥੇ ਪੁਕਾਰਿਆ ਤੇ ਵਿਦੇਸ਼ਾਂ ਦੀ ਧਰਤੀ ਤੇ ਤੁਸੀਂ ਜ਼ਰੂਰ ਕੁਝ ਕਰੋ। ਬਟ ਜਦੋਂ ਅਸੀਂ ਆਪਣੇ ਘਰ ਦੀ ਗੱਲ ਕਰਦੇ ਹਾਂ, ਅਸੀਂ ਪਹਿਲੇ ਆਪਣੇ ਘਰ ਵਿੱਚ ਸੰਪੂਰਨ ਹੋਈਏ, ਗੁਰੂ ਦੀ ਅਸੀਸ, ਗੁਰੂ ਦੀ ਵਿਚਾਰਧਾਰਾ ਨੂੰ ਆਪਣੇ ਹਿਰਦੇ 'ਚ ਠਾਣੀਏ, ਤਾਂ ਜੋ ਅਸੀਂ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਪੱਛਮੀ ਰੰਗ ਵਿੱਚ ਨਾ ਰੰਗੀਏ, ਉੱਥੇ ਜਾ ਕੇ ਵੀ ਗੁਰੂ ਦੀ ਮਹਿਕ ਨੂੰ ਬਖੇਰੀਏ। ਸੋ ਬੜਾ ਅੱਛਾ ਲੱਗਿਆ ਗਿਆਨੀ ਸੰਤੋਖ ਸਿੰਘ ਤੁਹਾਡੇ ਨਾਲ ਗੱਲਬਾਤ ਕਰਕੇ। ਪਰ ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ, ਤੁਸੀਂ ਬੜਾ ਲੰਬਾ ਸਮਾਂ ਵਿਦੇਸ਼ਾਂ ਦੀ ਧਰਤੀ ਤੇ ਰਹੇ ਹੋ, ਇੱਕ ਸੁਨੇਹਾ, ਇੱਕ ਸੰਦੇਸ਼ ਸਾਡੀ ਉਸ ਨੌਜਵਾਨ ਪਨੀਰੀ ਵਾਸਤੇ ਜੋ ਕਿ ਵਿਸ਼ੇਸ਼ ਕਰਕੇ ਪੰਜਾਬ ਦੀ ਧਰਤੀ ਤੇ ਰਹਿੰਦੀ ਹੈ ਪਰ ਮੋਹ ਵਿਦੇਸ਼ਾਂ ਵੱਲ ਕਰਦੀ ਹੈ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਨੌਜਵਾਨ ਇੱਥੇ ਆਪਣਾ ਭਵਿੱਖ ਨਹੀਂ ਵੇਖਦੇ ਕਿਉਂਕਿ ਇੱਥੇ ਮਿਹਨਤ ਨਹੀਂ ਕਰਨਾ ਚਾਹੁੰਦੇ।
ਜੀ।
ਬਾਹਰ ਜਾ ਕੇ ਸਾਰੇ ਕੰਮ, ਮੈਂ ਅਠੱਤੀ ਚਾਲੀ ਸਾਲ ਦੀ ਉਮਰ 'ਚ ਜਾ ਕੇ ਟੋਇਲਟਾਂ ਸਾਫ਼ ਕੀਤੀਆਂ, ਕਲੀਨਿਕ ਦਾ ਕੰਮ ਕੀਤਾ, ਲੇਬਰ ਦਾ ਕੰਮ ਕੀਤਾ, ਔਰ ਉਦੋਂ ਉੱਥੇ ਕੋਈ ਲੇਬਰ ਪੱਗ ਦਾੜ੍ਹੀ ਵਾਲਾ ਨਹੀਂ ਤੁਹਾਨੂੰ ਮਿਲਦਾ। ਮੈਂ ਜਿਹੜੀ ਉਹ ਪਹਿਲੀ ਲੇਬਰ ਜੋਬ ਕੀਤੀ, ਸਟੋਰ ਮਾਇਰ ਸਟੋਰ ਸੀ, ਉਹ ਇੱਕ ਸਿਕਿਉਰਿਟੀ ਵਾਲਾ ਗੋਰਾ ਦੂਜੇ ਸਿਕਿਉਰਿਟੀ ਵਾਲੇ ਨੂੰ ਹੈਰਾਨੀ ਨਾਲ ਦੱਸਦਾ, ਮਿਸਟਰ ਸਿੰਘ ਇੱਥੇ ਲੇਬਰ ਜੋਬ ਕਰਨ ਆਉਂਦਾ। ਅਤੇ ਇਹ ਕੁਝ ਜੇ ਅਸੀਂ ਬਾਹਰ ਜਾ ਕੇ ਕਰਦੇ ਹਾਂ ਇੰਨੀ ਮਿਹਨਤ, ਅਤੇ ਉਹ ਜੇ ਇੱਥੇ ਵੀ ਕਰੀਏ ਤਾਂ ਇੱਥੇ ਵੀ ਸਭ ਕੁਝ ਹੋ ਸਕਦਾ। ਪਰ ਫਿਰ ਵੀ ਧਰਤੀ, ਕਬੀਰ ਧਰਤੀ ਸਾਧ ਕੀ, ਇਹ ਸਾਧਾਂ ਦੀ ਧਰਤੀ ਹੈ ਅਤੇ ਗੁਰੂ ਨਾਨਕ ਸਭ ਤੋਂ ਵੱਡੇ ਸਾਧ ਸਨ।
ਬਿਲਕੁਲ।
ਸਾਧ ਥੰਮੇ ਕੋਈ ਨਾ ਸਾਧ ਬਿਨ ਸਾਧ ਨਾ ਦਿਸੈ ਜੱਗ ਵਿੱਚ ਕੋਆ। ਇਸ ਲਈ ਗੁਰੂ ਨਾਨਕ ਦੇ ਸਿੱਖ ਵੀ ਅਸੀਂ ਸਾਧ ਹਾਂ, ਸਾਡਾ ਹੱਕ ਬਣਦਾ ਆ ਅਸੀਂ ਕਾਨੂੰਨੀ ਤੌਰ 'ਤੇ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਜਾ ਕੇ ਆਪਣੀ ਸੁਗੰਧੀ ਫੈਲਾਈਏ, ਆਪਣੀ ਇਮਾਨਦਾਰੀ ਨਾਲ ਉਪਜੀਵਕਾ ਕਮਾਈਏ ਅਤੇ ਉੱਥਾਂ ਲਈ ਚਾਨਣ ਮੁਨਾਰੇ ਬਣੀਏ।
ਜੀ।
ਅੱਜ ਐਜੂਕੇਸ਼ਨ ਸਦਕਾ, ਟਰਾਂਸਪੋਰਟੇਸ਼ਨ ਸਦਕਾ, ਗਲੋ ਆਪਣਾ ਇੰਟਰਨੈਟ ਸਦਕਾ ਸਾਰਾ ਸੰਸਾਰ ਜਿਹੜਾ ਗਲੋਬਲ ਵਿਜਲ ਵਿਲੇਜ ਬਣ ਗਿਆ।
ਬਿਲਕੁਲ ਜੀ।
ਇਹ ਕੋਈ ਵੀ ਪ੍ਰਦੇਸ਼ ਨਹੀਂ ਅੱਜ ਰਿਹਾ। ਤੁਸੀਂ ਕਿ ਜਾਂ ਤੁਸੀਂ ਆਪਣਾ ਪਿੰਡ ਛੱਡਤਾ, ਜਿਹਨਾਂ ਗਲੀਆਂ 'ਚ ਖੜ੍ਹੇ ਹੋ, ਅੰਮ੍ਰਿਤਸਰ ਆ ਗਏ ਜਾਂ ਦਿੱਲੀ ਆ ਗਏ ਜਾਂ ਲੰਡਨ ਚਲੇ ਗਏ ਜਾਂ ਨਿਊਯਾਰਕ ਜਾਂ ਸਿਡਨੀ ਚਲੇ ਗਏ, ਇੱਕੋ ਜਿਹੀ ਗੱਲ ਹੀ ਆ। ਕਲਕੱਤੇ ਬੈਠੇ ਨੂੰ ਅੰਮ੍ਰਿਤਸਰ ਪਹੁੰਚਣ ਲਈ ਦੇਰ ਲੱਗ ਜਾਂਦੀ ਆ, ਸਿਡਨੀ ਤੋਂ ਬੰਦਾ ਇੱਥੇ ਛੇਤੀ ਪਹੁੰਚ ਜਾਂਦਾ।
ਜਲਦੀ ਆ ਜਾਂਦਾ।
ਸੋ ਇਸ ਲਈ ਇਹ ਨਿਰੰਕਾਰ ਦਾ ਦੁਨੀ ਸੁਹਾਵਾ ਬਾਗ ਜਿਹੜਾ ਸਾਜਿਆ ਹੋਇਆ, ਸਾਰੇ ਥਾਈਂ ਹੀ ਜਾ ਕੇ ਆਪਣੀ ਮਿਹਨਤ ਨਾਲ ਆਪਣੀ ਇਮਾਨਦਾਰੀ ਦੇ ਉਪਜੀਵਕਾ ਕਮਾਉਣ ਦਾ ਸਾਨੂੰ ਵੀ ਦੂਜਿਆਂ ਵਾਂਗ ਹੱਕ ਆ, ਇਹਦੇ 'ਚ ਕੋਈ ਡਿਨਾਈ ਵਾਲੀ ਗੱਲ ਨਹੀਂ। ਪਰ ਭਾਈ ਲੁੱਟੇ ਨਾ ਜਾਓ ਝੂਠੇ ਏਜੰਟਾਂ ਤੋਂ, ਇਲੀਗਲ ਨਾ ਜਾਓ, ਵਿੱਦਿਆ ਪੜ੍ਹੋ, ਆਈਲੈਟ ਕਰੋ, ਸਟੂਡੈਂਟ ਬਣ ਕੇ ਜਾਓ ਅਤੇ ਬੜਾ ਦੁਨੀਆ ਦੁਨੀਆ ਦੇ ਵਿੱਚ ਬੜਾ ਕੁਝ ਪਿਆ ਹੋਇਆ।
ਜੀ ਬਿਲਕੁਲ। ਕਿਆ ਬਾਤ ਹੈ। ਸੱਚਮੁੱਚ ਗਿਆਨੀ ਸੰਤੋਖ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਦਿਲ ਦੇ ਵਲਵਲੇ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। ਪਰਮਾਤਮਾ ਅੱਗੇ ਅਰਦਾਸ, ਮਾਲਕ ਨੂੰ ਤੰਦਰੁਸਤੀ ਬਖਸ਼ੇ, ਤੁਹਾਡੀ ਕਲਮ ਇਸੇ ਤਰ੍ਹਾਂ ਚੱਲਦੀ ਰਹੇ, ਤੁਹਾਡੇ ਬੋਲ ਅਸੀਂ ਇਸੇ ਤਰ੍ਹਾਂ ਸੁਣਦੇ ਰਹੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਹੁਣ ਸਾਨੂੰ ਦਿਓ ਆਗਿਆ, ਅਗਲੀ ਵਾਰ ਫਿਰ ਆਵਾਂਗੇ ਇੱਕ ਇਹੋ ਜਿਹੀ ਹੋਰ ਸ਼ਖਸੀਅਤ ਲੈ ਕੇ, ਸਿੱਖੀ ਦੀ ਸ਼ਾਨ ਲੈ ਕੇ। ਤਦ ਤੱਕ ਅਸੀਂ ਆਪ ਸਾਰਿਆਂ ਤੋਂ ਖੇਮਾ ਤੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।